ਪਹਾੜੀ ਉੱਤੇ ਲਟਕਿਆ ਗੱਦੀ ਵੈਦਾਂ ਦਾ ਸਵਰਗ ਵਰਗਾ ਪਿੰਡ, ਜਿੱਥੇ ਜੜ੍ਹੀਆਂ ਬੂਟੀਆਂ ਕਾਰਨ 80 ਸਾਲਾਂ ਵਾਲੀਆਂ ਵੀ ਲੱਗਦੀਆਂ ਜਵਾਨ। 4 ਮਹੀਨੇ ਲਈ ਕਿਉਂ ਕੈਦ ਹੋ ਜਾਂਦੇ ਇੱਥੇ ਲੋਕ?
ऑपरेशन कर रहे हो आप?
हाँ, ये हड्डी टूट गई यहाँ से।
अभी कितना टाइम लगेगा जोड़ने को पूरा इसका?
बस हो गया।
उस टाइम के लोग ईमानदार था, इस जमाने के नहीं है ठीक। अपना चाहिए सिर्फ, दूसरे को नहीं देखते।
घर में
जैसे हमारे माता आती ना, देखो माता के लिए
माता के लिए मान लो कोई देव घर में आती तो काटना पड़ता है, बलि चाहिए।
अच्छा, मतलब ये बलि के लिए रखते हो आप?
हाँ, बलि के लिए।
मतलब जितना मर्द काम करता उतना करते हो आप? बराबर?
बराबर।
बराबर है ना? हिमाचल ज्यादा करते हो?
करते हम।
ये जा नहीं रहा, बड़ी मुश्किल से लेके जा रहे हैं आप।
मुश्किल से ले रहा है इसको परे।
काफी है।
100 बेडू है इनके मायके में।
अच्छा, मायके में।
हाँ।
ਸੇਵਾ ਕਰਾਉਂਦਾ ਤੁਹਾਡੇ ਕੋਲ ਆਪਣੀ। ਤੇ फिर आप यहाँ क्या काम करते हो?
बर्फ काफी पड़ जाती, 5-6 फुट पड़ जाती।
पड़ जाती है। फिर रास्ते बंद हो जाते हैं?
बंद बंद, तीन राशन पानी लाना पड़ता है घरों के लिए, 3 महीने का कोटा लाना पड़ता है। हाँ, घास रखना, ये देखो खड़, ये घास कटाई देखो, ये रखना टाइमली फुल करने पड़ते ये।
पिछले साल बरसात बहुत ज्यादा हो गई, बंदी था, सारा राशन लाया नीचे से उठा के।
बच्चों, क्या खेल रहे हो? गट्टू। कैसे खेलते हैं बताना। डेली लेकर आते हो आप?
हैं?
डेली लेकर आते हो?
दिल्ली लाना जाना पड़ता। 2-3 बार है।
बहुत मेहनत करते हो आप?
मेहनत करनी पड़ती।
ਕਿੰਨੇ ਸਾਲ ਹੋ ਗਏ ਆ ਤੁਹਾਡੇ ਖਿਆਲ?
ਬੜੀ ਭਾਰੀ ਹੋ ਗਈ ਸਦੀਆਂ।
ਸਦੀਆਂ ਹੋ ਗਈ। ਹੁਣ ਤੁਹਾਨੂੰ ਉੱਪਰ ਜਾ ਕੇ ਦਿਖਾਲਦੇ ਆ ਕਿਸ ਤਰ੍ਹਾਂ ਦਾ ਬਣਾਇਆ ਹੋਇਆ ਇਹਨਾਂ ਨੇ। ਸਾਹਮਣੇ ਵਾਲੇ ਮਕਾਨ ਤੇ ਤਾਂ ਇੰਨੀ ਸੋਹਣੀ ਕਾਰੀਗਰੀ ਕੀਤੀ ਗਈ ਆ, ਕਿੰਨਾ ਹਵਾਦਾਰ ਇਹ ਬਣਾਇਆ ਗਿਆ ਆ। ਪਹਾੜੀ ਦੀ ਚੋਟੀ ਦੇਖੋ ਸਾਹਮਣੇ ਕਿੰਨੀ ਉੱਚੀ ਆ ਤੇ ਇਹ ਤਾਰਾਂ ਜਿਹੜੀਆਂ ਆ ਉਧਰ ਨੂੰ ਜਾ ਰਹੀਆਂ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਮਾਨ ਪਹੁੰਚਾਇਆ ਜਾਂਦਾ ਆ। PB7 rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਹੀ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਤੁਸੀਂ ਸਾਰੇ ਜਾਣਦੇ ਹਾਂ ਕਿ ਕੱਲ ਅਸੀਂ ਬਰੋਟ ਵੈਲੀ ਦੇ ਪਚੌਂਡ ਪਿੰਡ ਵਿੱਚ ਸੀਗੇ। ਅੱਜ ਅਸੀਂ ਤੁਹਾਨੂੰ ਅਜਿਹੇ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ ਜਿਹੜਾ ਸਦੀਆਂ ਪੁਰਾਣਾ ਆ, ਸਾਡੇ ਸਾਰਿਆਂ ਤੋਂ ਲੁਕਿਆ ਹੋਇਆ ਇਹ ਪਿੰਡ ਆ। ਇਸ ਪਿੰਡ ਦੇ ਲੋਕ ਬਹੁਤ ਔਖਾ ਜੀਵਨ ਬਤੀਤ ਕਰਦੇ ਆ, ਕਿਉਂਕਿ ਕਾਫੀ ਉਚਾਈ ਤੇ ਹੋਣ ਕਰਕੇ ਇਹ ਪਿੰਡ 4-4 ਮਹੀਨੇ ਵਾਸਤੇ ਬੰਦ ਹੋ ਜਾਂਦਾ ਆ, ਬਰਫੇ ਬਰਫ ਹੋ ਜਾਂਦੀ ਆ। ਉਸ ਵੇਲੇ ਲੋਕ ਆਪਣਾ ਜੀਵਨ ਸਾਰਾ ਸਮਾਨ ਖਾਣ ਪੀਣ ਦਾ ਇਕੱਠਾ ਕਰਕੇ ਇੱਕੋ ਜਗ੍ਹਾ ਤੇ ਬਤੀਤ ਕਰਦੇ ਆ। ਹੁਣ ਤੁਸੀਂ ਅੰਦਾਜ਼ਾ ਲਾ ਲਓ ਇਹ ਪਿੰਡ ਕਿਸ ਤਰ੍ਹਾਂ ਦਾ ਹੋਏਗਾ, ਇਸ ਪਿੰਡ ਦੇ ਲੋਕਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੋਏਗਾ। ਬਾਕੀ ਚੱਲਦੇ ਆਂ, ਰਸਤੇ ਦੇ ਤੁਹਾਨੂੰ ਸੋਹਣੇ ਸੋਹਣੇ ਅਸੀਂ ਦ੍ਰਿਸ਼ ਦਿਖਾਲਦੇ ਜਾਣਾ ਆ, ਕਿਉਂਕਿ ਇਸ ਪਿੰਡ ਨੂੰ ਜਾਂਦਾ ਰਸਤਾ ਵੀ ਜਿਹੜਾ ਉਹ ਸਵਰਗ ਆ। ਹੁਣ ਇਸ ਵੇਲੇ ਦਾ ਤੁਸੀਂ ਦ੍ਰਿਸ਼ ਦੇਖ ਲਓ, ਜਿੱਥੇ ਅਸੀਂ ਖੜੇ ਆ ਇੱਥੋਂ ਹੀ ਤੁਹਾਨੂੰ ਪਤਾ ਲੱਗ ਜਾਏਗਾ ਉਹ ਪਿੰਡ ਕਿੰਨਾ ਸੋਹਣਾ ਹੋਏਗਾ ਜਿਹਦੀ ਸ਼ੁਰੂਆਤ ਹੀ ਇੰਨੀ ਸੋਹਣੀ ਆ।
ਪਿੰਡ ਨੂੰ ਜਾਂਦਾ ਰਸਤਾ ਦੇਖ ਲਓ ਕਿੰਨਾ ਖਰਾਬ ਆ, ਸਿੱਧੀ ਤਿੱਖੀ ਚੜ੍ਹਾਈ ਆ।
ਇਸ ਪਿੰਡ ਦਾ ਨਾਂ ਸਰਚੀ ਆ, ਜਿਹੜਾ ਹਿਮਾਚਲ ਦੇ ਕੁੱਲੂ ਡਿਸਟ੍ਰਿਕਟ ਦੇ ਵਿੱਚ ਪੈ ਜਾਂਦਾ ਆ।
ਪੂਰਾ ਜ਼ੋਰ ਲੱਗਦਾ ਪਿਆ ਮੋਟਰਸਾਈਕਲ ਦਾ। ਇਸ ਤਰ੍ਹਾਂ ਦੇ ਮੋੜ ਘੇੜੇ ਬਹੁਤ ਆ ਇੱਧਰ। ਜੇਸੀਬੀ ਰਸਤੇ 'ਚ ਖੜੀ ਰਹਿੰਦੀ ਆ, ਪਤਾ ਨਹੀਂ ਕਦੋਂ ਲੈਂਡ ਸਲਾਈਡਿੰਗ ਹੋ ਜਾਂਦੀ ਆ ਤਾਂ ਫਿਰ ਲੋੜ ਪੈਂਦੀ ਆ ਇਹਦੀ। ਇਸ ਤਰ੍ਹਾਂ ਦਾ ਇੱਥੇ ਦਾ ਹਾਲ ਆ ਤੇ ਤੁਸੀਂ ਵੀ ਇਹ ਦੇਖ ਕੇ ਆਇਓ। ਹੁਣ ਮੈਂ ਤੁਹਾਨੂੰ ਇਸ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਦਾ ਆ। ਤੁਸੀਂ ਜਦੋਂ ਮੰਡੀ ਤੋਂ ਜਿੱਬੀ ਜਲੋੜੀ ਵੱਲ ਜਾਂਦੇ ਆ ਤਾਂ ਰਸਤੇ ਵਿੱਚ ਬੰਜਾਰ ਆਉਂਦਾ ਆ। ਬੰਜਾਰ ਤੋਂ ਤੁਸੀਂ ਤੀਰਥਨ ਵੈਲੀ ਹੁੰਦੇ ਹੋਏ ਇਸ ਪਿੰਡ ਵਿੱਚ ਪਹੁੰਚ ਸਕਦੇ ਆ। ਰਸਤੇ ਦੇ ਵਿੱਚ ਨਾਸ਼ਪਤੀਆਂ ਦੇ ਬੂਟੇ ਆਏ, ਤੁਸੀਂ ਦੇਖ ਸਕਦੇ ਆ, ਫੱਲੇ ਹੀ ਫਲ ਲੱਗਾ ਹੋਇਆ ਆ। ਤੁਸੀਂ ਜੇ ਇੱਧਰ ਆਉਂਦੇ ਆ ਤਾਂ ਤੁਹਾਨੂੰ ਇਹ ਰੋਡ ਫਲਾਂ ਨਾਲ ਭਰਿਆ ਮਿਲਣਾ ਆ। ਬਹੁਤ ਵਧੀਆ ਲੱਗਦਾ ਪਿਆ ਸਾਨੂੰ ਇਸ ਪਿੰਡ ਵੱਲ ਆ ਕੇ। ਸਾਨੂੰ ਰਸਤੇ ਦੇ ਵਿੱਚ ਕੁਛ ਦਿਖਾਈ ਦਿੱਤਾ ਤੇ ਦਿਖਾਲਦੇ ਆ ਤੁਹਾਨੂੰ। ਤੁਸੀਂ ਕਾਫੀ ਜਾਣਿਆਂ ਨੇ ਆਹ ਚੀਜ਼ ਦੇਖੀ ਹੋਣੀ ਆ, ਕਾਫੀ ਹਾਈਟ ਦੇ ਉੱਤੇ ਇਸ ਚੀਜ਼ ਨੂੰ ਵਰਤਿਆ ਜਾਂਦਾ ਆ। ਪਹਾੜੀ ਦੀ ਚੋਟੀ ਦੇਖੋ ਸਾਹਮਣੇ ਕਿੰਨੀ ਉੱਚੀ ਆ ਤੇ ਇਹ ਤਾਰਾਂ ਜਿਹੜੀਆਂ ਆ ਉਧਰ ਨੂੰ ਜਾ ਰਹੀਆਂ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਮਾਨ ਪਹੁੰਚਾਇਆ ਜਾਂਦਾ ਆ। ਹੁਣ ਤੁਹਾਨੂੰ ਸਾਰਾ ਸਿਸਟਮ ਸਮਝਾ ਦਈਏ। ਤੇ ਇਹ ਜਿਹੜਾ ਆ ਮਧਾਣੀ ਵਾਂਗ ਕੰਮ ਕਰਦਾ, ਜਿੱਦਾਂ ਅਸੀਂ ਲੱਸੀ ਜਦੋਂ ਰਿੜਕਦੇ ਆ ਤਾਂ ਇੱਕ ਜਿਹੜੀ ਤੁਸੀਂ ਲਾ ਲਓ ਕਿ ਰੱਸੀ ਆ ਉਹ ਆਪਣੇ ਵੱਲ ਨੂੰ ਖਿੱਚਦੇ ਆ ਤਾਂ ਦੂਸਰੀ ਜਿਹੜੀ ਆ ਤੇ ਉਹ ਉਧਰ ਨੂੰ ਜਾਂਦੀ ਆ, ਤੇ ਇੱਕ ਖਿੱਚਾਂਗੇ ਮਤਲਬ ਜਦੋਂ ਸਮਾਨ ਇੱਥੋਂ ਜਾਏਗਾ ਤਾਂ ਦੂਜਾ ਆਟੋਮੈਟਿਕਲੀ ਇੱਧਰ ਨੂੰ ਆ ਜਾਏਗਾ। ਇਸ ਤਰ੍ਹਾਂ ਪਹਾੜੀ ਏਰੀਏ ਦੇ ਵਿੱਚ ਇਹਨਾਂ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਂਦਾ ਆ। ਅਸੀਂ ਇੱਧਰ ਨੂੰ ਜਾਣਾ ਆ, ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਦਾ ਰਸਤਾ ਆ। ਕਿੰਨੇ ਸੋਹਣੇ ਸੋਹਣੇ ਘਰ ਆ ਰਹੇ ਆ ਰਸਤੇ ਦੇ ਵਿੱਚ, ਕਈ ਮਿੱਟੀ ਦੇ ਬਣੇ ਹੋਏ ਆ, ਕਈ ਲੱਕੜਾਂ ਦੇ। ਪਿੰਡ ਵੀ ਇਹ ਫਲਾਂ ਨਾਲ ਭਰਿਆ ਪਿਆ ਆ। ਪਿੰਡ ਦੇ ਕੋਲ ਪਹੁੰਚ ਕੇ ਤਾਂ ਇਦਾਂ ਲੱਗਦਾ ਪਿਆ ਜਿੱਦਾਂ ਅਸੀਂ ਅਸਮਾਨ ਦੇ ਉੱਪਰ ਪਹੁੰਚ ਚੁੱਕੇ ਆ। ਰਸਤੇ ਦੇ ਵਿੱਚ ਸਾਨੂੰ ਪਹਾੜੀ ਤੋਂ ਪਾਣੀ ਆਉਂਦਾ ਦਿਖਾਈ ਦਿੱਤਾ, ਪਿਆਸ ਬਹੁਤ ਲੱਗੀ ਸੀਗੀ ਤੇ ਅਸੀਂ ਹੁਣ ਰੁਕੇ ਆ, ਬੋਤਲ ਵੀ ਭਰ ਲਈਏ ਤੇ ਪਾਣੀ ਪੀ ਲਈਏ। ਬਰਫ਼ ਵਰਗਾ ਪਾਣੀ ਆ, ਪੀ ਕੇ ਮਜ਼ਾ ਆ ਜਾਏਗਾ, ਕਿਉਂਕਿ ਇਹ ਪਾਣੀ ਦੀ ਰੀਸ ਨਹੀਂ ਹੈਗੀ। ਅਸੀਂ ਸਰਚੀ ਪਿੰਡ ਦੇ ਵਿੱਚ ਪਹੁੰਚ ਗਏ ਆ। ਤੁਸੀਂ ਸਾਹਮਣੇ ਘਰਾਂ ਦਾ ਦ੍ਰਿਸ਼ ਦੇਖ ਲਓ, ਇਦਾਂ ਲੱਗਦਾ ਪਿਆ ਜਿੱਦਾਂ ਪਹਾੜੀ ਦੇ ਉੱਤੇ ਲਟਕੇ ਹੁੰਦੇ ਆ। ਦਿਲ ਖੁਸ਼ ਹੋ ਗਿਆ ਪਿੰਡ ਦੇਖ ਕੇ। ਵਾਹ, ਕਿਆ ਨਜ਼ਾਰਾ ਆ ਪਿੰਡ ਦਾ।
ਅਸੀਂ ਆਪਣੀ ਬਾਈਕ ਲਾਤੀ ਆ, ਹੁਣ ਅਸੀਂ ਪੈਦਲ ਚੱਲ ਕੇ ਪਿੰਡ ਦੇ ਉੱਪਰ ਪਹੁੰਚਣਾ ਆ। ਪੌੜੀਆਂ ਟਾਈਪ ਰਸਤਾ ਜਾ ਰਿਹਾ ਉੱਪਰ ਨੂੰ। ਕਾਫੀ ਹਰਿਆਲੀ ਆ, ਵਧੀਆ ਲੱਗੇਗਾ ਜਾ ਕੇ। ਸਾਹਮਣੇ ਪਿੰਡ ਆ, ਤੁਸੀਂ ਦੇਖ ਸਕਦੇ ਆ। ਸਾਹਮਣੇ ਨਜ਼ਰ ਮਾਰੋ, 1, 2, 3, 4, ਚਾਰ ਮੰਜ਼ਲਾ ਇਹ ਮਕਾਨ ਬਣਿਆ ਹੋਇਆ ਜਿਹੜਾ ਸਾਰਾ ਕੱਚਾ ਆ, ਮਿੱਟੀ ਦੇ ਪੱਥਰ ਤੋਂ ਇਹ ਤਿਆਰ ਆ। ਨਮਸਤੇ ਜੀ। ਹੋਰ ਜੀ, ਕੀ ਹਾਲ ਚਾਲ ਜੀ?
बस बढ़िया।
ਵਧੀਆ ਜੀ। ਬੜਾ ਪੁਰਾਣਾ ਪਿੰਡ ਆ ਜੀ।
हाँ, पुराना पिंड।
ਕਿੰਨੇ ਸਾਲ ਹੋ ਗਏ ਆ ਤੁਹਾਡੇ ਖਿਆਲ?
वो तो बड़ी भारी हो गई सदियाँ।
ਸਦੀਆਂ ਹੋ ਗਈ।
ओ।
ਤੁਹਾਨੂੰ ਹੁਣ ਇੱਕ ਵਾਰ ਲਾਗੇ ਜਾ ਕੇ ਸਾਰਾ ਦਿਖਾਉਂਦੇ ਆ ਮਕਾਨ। ਆ ਜੀ ਜੀ, ਇਧਰ ਆ ਜੇ।
ओ आया।
ਚਲੋ ਹੁਣ ਤੁਹਾਨੂੰ ਉੱਪਰ ਜਾ ਕੇ ਦਿਖਾਲਦੇ ਆ ਕਿਸ ਤਰ੍ਹਾਂ ਦਾ ਬਣਾਇਆ ਹੋਇਆ ਇਹਨਾਂ ਨੇ। ਕਿੰਨੀ ਮਿਹਨਤ ਦੇ ਨਾਲ ਤੁਸੀਂ ਦੇਖ ਲਓ ਇਹ ਬਣਾਇਆ ਹੋਇਆ ਆ। ਸਤੀਰੀਆਂ ਬਾਲੇ ਦੇਖ ਲਓ ਕਿੰਨੇ ਭਾਰੇ ਭਾਰੇ ਆ, ਪੂਰਾ ਸੋਲਿਡ ਐਨ ਮਜ਼ਬੂਤੀ ਐਨ। ਅੰਦਰ ਵੀ ਤੁਸੀਂ ਦੇਖ ਲਓ ਇਸ ਤਰ੍ਹਾਂ ਪੌੜੀਆਂ ਜਾ ਰਹੀਆਂ ਉੱਪਰ ਨੂੰ। ਇਸ ਤਰ੍ਹਾਂ ਦਾ ਉੱਪਰਲਾ ਦ੍ਰਿਸ਼ ਆ। ਕਣਕ ਹੀ ਕਣਕ ਆ, ਕਿਉਂਕਿ ਮੌਸਮ ਇੱਥੇ ਜ਼ਿਆਦਾ ਖਰਾਬ ਰਹਿੰਦਾ ਆ ਤੇ ਸੇਫਟੀ ਵਾਸਤੇ ਫਿਰ ਫਸਲਾਂ ਇਸ ਤਰ੍ਹਾਂ ਵੱਢ ਕੇ ਉੱਪਰ ਰੱਖ ਲੈਂਦੇ ਆ। ਚਲੋ ਠੀਕ ਆ ਬਜ਼ੁਰਗੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੋਰ ਜੀ, ਕੀ ਹਾਲ ਚਾਲ ਜੀ? बढ़िया जी।
बढ़िया बढ़िया।
ये भेडू?
भेडू।
ये आपने रखे हुए हैं?
हाँ।
ठीक है ठीक है। ये जा नहीं रहा, बड़ी मुश्किल से लेके जा रहे हैं आप।
मुश्किल से ले रहा है इसको परे।
अच्छा जी, क्या हाल चाल है?
बहुत बढ़िया है। बढ़िया।
आप क्या काम करते हो यहाँ पे?
ऐसे करते खेती बाड़ी, और क्या करते हैं।
अच्छा, खेती बाड़ी का काम करते हैं आप।
हाँ।
वेट वगैरह भी काफी हटा लेते हो लगता है। कितना वेट हटा लेते हो आप?
क्या वो
20 किलो।
20 किलो?
हाँ, गोबर के किलो।
ठीक है, ठीक। ओके, ठीक है ठीक है। ते इनका भी यही गांव है?
हाँ, ये।
ये हमारा गाँव।
अच्छा, कितने का भेडू रखे हुए हैं यहाँ पे लोगों ने?
बहुत है।
काफी है।
100 भेडू है इनके मायके में।
अच्छा, मायके में।
हाँ।
आपने यहाँ क्यों नहीं रखे हुए?
10 है गाय रखी हुई।
मैंने नहीं रखनी है, मैं अकेली है।
ਚਲੋ ਹੁਣ ਅੱਗੇ ਨੂੰ ਚੱਲਦੇ ਆਂ। ਅੱਗੇ ਅੱਗੇ ਕਿੰਨੇ ਸੋਹਣੇ ਦ੍ਰਿਸ਼ ਆ ਰਹੇ ਘਰਾਂ ਦੇ।
ਬਹੁਤ ਸੋਹਣਾ ਪਿੰਡ ਆ। ਜਿੱਧਰ ਨੂੰ ਵੀ ਤੁਸੀਂ ਦੇਖੋਗੇ, ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦੇ ਮਕਾਨ ਦੇਖਣ ਨੂੰ ਮਿਲਣਗੇ। ਇੱਧਰ ਵੀ ਤੁਸੀਂ ਨਜ਼ਰ ਮਾਰੋ, ਸਾਰਾ ਮਿੱਟੀ ਨਾਲ ਲਿਪਿਆ ਹੋਇਆ, ਲੱਕੜਾਂ ਵਗੈਰਾ ਇਹ 'ਚ ਸਟੋਰ ਕੀਤੀਆਂ ਹੋਈਆਂ ਆ। ਇਸੇ ਤਰ੍ਹਾਂ ਜਿਹੜਾ ਇੱਧਰ ਮਕਾਨ ਆ, ਇਹ ਵੀ ਸੇਮ ਉਸੇ ਤਰ੍ਹਾਂ ਦਾ ਆ, ਸਾਰਾ ਮਿੱਟੀ ਨਾਲ ਲਿਪਿਆ ਹੋਇਆ ਆ। ਤੇ ਉਹ ਤੁਸੀਂ ਲਾਲਟਨ ਦੇਖ ਸਕਦੇ ਆ, ਜਿਹੜੀਆਂ ਕਿਸੇ ਸਮੇਂ ਹੁੰਦੀਆਂ ਸੀਗੀਆਂ ਤੇ ਇੱਥੇ ਅੱਜ ਵੀ ਮਕਾਨ ਦੇ ਬਾਹਰ ਟੰਗੀ ਹੋਈ ਆ। ਕਿੰਨੀ ਸੋਹਣੀ ਜਗ੍ਹਾ ਤੇ ਇਹ ਪਿੰਡ ਵਸਿਆ ਹੋਇਆ ਆ। ਕਾਫੀ ਜ਼ਿਆਦਾ ਉਚਾਈ ਤੇ ਹੋਣ ਕਰਕੇ ਇੱਥੇ ਪਹੁੰਚਣਾ ਬਹੁਤ ਜ਼ਿਆਦਾ ਮੁਸ਼ਕਲ ਆ। ਇਸੇ ਕਰਕੇ ਇੱਥੇ ਬਰਫ਼ ਵੀ ਬਹੁਤ ਪੈਂਦੀ ਆ ਤੇ ਜਦੋਂ ਬਰਫ਼ ਪੈਂਦੀ ਆ ਤਾਂ ਰਸਤੇ 2-2, 3-3 ਮਹੀਨੇ ਵਾਸਤੇ ਇਸ ਪਿੰਡ ਦੇ ਜਿਹੜੇ ਆ ਬੰਦ ਹੋ ਜਾਂਦੇ ਆ। ਹੁਣ ਤੁਸੀਂ ਦੇਖ ਲਓ, ਇਹ ਰਸਤਾ ਜਿਹੜਾ ਪਿੰਡ ਵੱਲ ਨੂੰ ਅੱਗੇ ਜਾ ਰਿਹਾ ਆ, ਇੱਕ ਸਵਰਗ ਹੀ ਲੱਗਦਾ ਪਿਆ ਆ। ਸੇਬ ਹੀ ਸੇਬ ਆ, ਛੋਟੇ ਛੋਟੇ ਸਾਈਜ਼ ਦਾ ਕੱਚਾ ਆ ਜੇ। ਪਿੰਡ ਵਿੱਚ ਸਭ ਕੱਚੇ ਘਰ ਆ, ਤੁਸੀਂ ਦੇਖ ਲਓ। ਪੱਥਰ, ਲੱਕੜ, ਇਹੀ ਚੀਜ਼ ਦੇਖਣ ਨੂੰ ਮਿਲਦੀ ਪਈ ਆ ਜਗ੍ਹਾ ਜਗ੍ਹਾ ਮਕਾਨਾਂ ਦੇ ਵਿੱਚ। ਸਾਹਮਣੇ ਵਾਲੇ ਮਕਾਨ ਤੇ ਤਾਂ ਇੰਨੀ ਸੋਹਣੀ ਕਾਰੀਗਰੀ ਕੀਤੀ ਗਈ ਆ, ਜਿਹਦਾ ਇੱਕ ਵੱਖਰਾ ਹੀ ਦ੍ਰਿਸ਼ ਆ। ਕਿੰਨਾ ਹਵਾਦਾਰ ਇਹ ਬਣਾਇਆ ਗਿਆ ਆ। थोड़ा बताओ यहाँ के बारे में।
यहाँ के बारे में क्या बताना हमने?
आप क्या काम वगैरह क्या करते हो आप?
हम करने आए हम ना।
सिलाई वगैरह
सीखने आए हैं।
आप सीखने आए हैं?
हाँ जी।
कौन सा गाँव है आपका?
यही है, यहीं पे।
अच्छा, मतलब ये यहाँ ट्रेनिंग यहाँ लेते हो आप, है ना?
यहीं आस-पास ही है।
ये रास्ता भी बंद था पहले, 4 महीने पहले कहने बंद था।
था ये बंद।
जब बरसात हुई थी पिछली बार बहुत ज्यादा ना, तब हुई थी।
पिछले साल बरसात बहुत ज्यादा हो गई, बंद ही था सारा, राशन लाया नीचे से उठा के।
अच्छा जी, फिर आपने कैसे फिर 4 महीने शहर को नहीं गए आप?
शहर शहर कहाँ जाना, घर तो यही है, शहर में
शहर को क्या जाना, घर तो यही है हमारा, फिर कहाँ जाना अपने घर को छोड़
नहीं
क्या लाया करना है।
के।
नहीं, मतलब जैसे शहर को कोई जरूरतमंद चीज तो लेने जाते होंगे ना आप?
हाँ, नीचे गाँव गुशैनी नहीं है वहाँ पे, वहाँ गए थे,
हाँ,
वहाँ मिल जाता है सारा सामान, वहां से
वहां से लाते थे हम।
वहां से लेकर आते हैं।
हाँ जी, हाँ जी।
लाते हैं सारा।
ठीक, ਚਲੋ ਠੀਕ ਹੈ ਜੀ,
हाँ जी, हाँ जी, ऊपर जाओ आप गाँव को ना, वहाँ पे भी हैं।
ਠੀਕ ਹੈ। ਅੱਗੇ ਤੋਂ ਅੱਗੇ ਸੋਹਣਾ ਹੀ ਦ੍ਰਿਸ਼ ਆ ਰਿਹਾ, ਤੁਸੀਂ ਦੇਖ ਲਓ, ਸਭ ਕੱਚੇ ਹੀ ਕੱਚੇ ਘਰ ਆ। ਹੋਰ ਭਾਜੀ ਕਿੱਦਾਂ?
ਹੋਰ ਮਾਤਾ ਜੀ, ਕੀ ਹਾਲ ਚਾਲ ਨੇ? ਵਧੀਆ ਜੀ।
बढ़िया।
ਤੁਹਾਡੇ ਤੋਂ ਪੁੱਛਣਾ ਆ ਕੁਛ।
क्या पूछना?
ਇੱਥੇ ਬਾਰੇ ਪੁੱਛਣਾ, ਪਿੰਡ ਬਾਰੇ ਤੁਹਾਡੇ। ਮਾਤਾ ਜੀ, ਆਪਣੀ ਉਮਰ ਦੱਸੋ ਕਿੰਨੀ ਆ?
80 साल।
80 साल ਆ। बड़ा काम कर रहे हैं आप, 80 साल में हमने देखा।
हाँ, ठीक है।
हाँ जी।
कौन वाला?
ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੈ ਤੁਸੀਂ ਐਨ।
बढ़िया।
आपको तो पता होगा गांव का पहले कैसे होता था, कितना फर्क है अभी का और पहले का, जब आप जहाँ आए थे।
क्या बोला? बहुत ज्यादा फर्क है।
अच्छा जी।
पहले तो सतयुग में, अब कलयुग में कोई चीजें आई।
कलयुग में, सही बात है। आपको क्या फर्क लगा उस टाइम का के आज के टाइम का?
उस टाइम के लोग ईमानदार था, इस जमाने के नहीं है ठीक। अपना चाहिए सिर्फ, दूसरे को नहीं देखते, इन्ने गरीब को नहीं देखते।
अभी तो जो ये घर है काफी मतलब ਵਧੀਆ हो गए हैं, पहले कैसे होते थे जो घर थे?
ये घर है हमारा पहले का।
पहले का ये गाँव है?
हाँ।
घर है ਜੀ।
ये घर है।
ਤੇ ਮਾਤਾ ਉਹਨਾਂ ਦਾ ਘਰ ਦੇਖ ਲਓ ਤੁਸੀਂ, ਇਹ ਉਸ ਸਮੇਂ ਦਾ ਆ ਤੇ ਸਾਰਾ ਜਿਹੜਾ ਮਿੱਟੀ ਪੱਥਰ ਤੋਂ ਆ ਥੱਲੇ, ਉੱਪਰ ਲੱਕੜ ਲੱਗੀ ਹੋਈ ਆ।
हाँ।
ਚਲੋ ਠੀਕ ਆ ਮਾਤਾ ਜੀ।
ਠੀਕ।
ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਜੀ। ਹੋਰ ਅੰਕਲ ਜੀ, ਕੀ ਹਾਲ ਚਾਲ ਜੀ?
हाँ जी।
ਤੇ ये पेडू का ऑपरेशन कर रहे हैं आप?
हाँ, हाँ। ये हड्डी टूट गई यहाँ से।
अभी कितना टाइम लगेगा जोड़ने को पूरा इसका?
बस हो गया।
ये हो जाता जल्दी।
अच्छा जी।
अभी बच्चा है ना, इसकी जल्दी लग जाता है, ये एक हफ्ते के अंदर लग जाएगा, ये ठीक हो जाएगा।
हफ्ते में ठीक हो जाएगा पूरा, है ना?
अभी हरी घास है ना, फटाफट लग जाता है। अभी छोटा है, नाजुक हड्डी है ना, अभी जुड़ जाती जल्दी।
जल्दी जुड़ जाती है।
जैसे छोटे बच्चे कैसे जुड़ जाते हैं।
ठीक है। मतलब ऐसे काम आप खुद कर लेते हो?
हाँ।
करनी पड़ती है ऐसी डॉक्टरी, फिर क्या है, ऐसे नहीं तो फिर बेकार हो गया। देखो इसका पाँव फिर बिल्कुल।
बाकी
ਤੁਸੀਂ ਦੇਖ ਲਓ, ਤੇ ਭੇਡੂ ਦੇ ਲੱਤ ਤੇ ਸੱਟ ਲੱਗ ਗਈ ਸੀ, ਹੱਡੀ ਟੁੱਟ ਗਈ ਆ, ਤੇ ਇਹ ਆਪ ਖੁਦ ਇਹਦੇ ਟਾਂਕੇ ਲਾ ਰਹੇ ਆ ਤੇ ਇੱਕ ਫੱਟੀ ਲਾ ਕੇ ਇਹਨਾਂ ਨੇ ਸਪੋਰਟ ਕੀਤੀ ਆ। ਤੇ ਇਹ ਮਤਲਬ ਇੱਕ ਤਰ੍ਹਾਂ ਤੁਸੀਂ ਬੰਨ੍ਹ ਰਹੇ ਆ, ਜਿੱਦਾਂ ਮਤਲਬ ਇੱਕ ਪਲਾਸਟਰ ਟਾਈਪ ਕਰ ਰਹੇ ਇਹਨੂੰ ਨਾ ਜੀ।
हाँ, प्लास्टर।
जैसे आदमी डॉक्टर करते ना आदमी को प्लास्टर, ये हमारे ये दूसरा प्लास्टर है।
ਪਲਾਸਟਰ ਕਰ ਰਹੇ। हाँ। ਇਹ ਦੂਸਰਾ ਪਲਾਸਟਰ ਹੈ।
हाँ जी।
ਚਲੋ ਠੀਕ ਆ ਬਜ਼ੁਰਗੋ।
हाँ जी।
ਬਜ਼ੁਰਗੋ, ਸਾਨੂੰ ਪਿੰਡ ਬਾਰੇ ਦੱਸੋ। ਬਹੁਤ ਪੁਰਾਣਾ ਪਿੰਡ ਆ, ਵਧੀਆ ਲੱਗਦਾ ਪਿਆ ਸਾਨੂੰ। ਤੇ ਕਿੰਨਾ ਪੁਰਾਣਾ ਆ? ਇੱਥੇ ਤੁਸੀਂ ਕੀ ਕੀ ਕਰਦੇ ਆ, ਕੀ ਰੋਜ਼ਗਾਰ ਆ ਸਾਰਾ?
यहाँ पर क्या, यहाँ पर रोजगार हमारे है इधर, जैसे हम गेहूं बेचते हैं, जौ बेचते हैं, ये हमारा रोजगार है। जैसे सब्जी बेचते हैं हम, मटर हो गया, बंद गोभी हो गया, ये हमारा। और सेब के बगीचे लगे हैं हमारे।
ਹਾਂ, ਬਹੁਤ ਲੱਗੇ ਹੋਏ।
बहुत लगे हैं, हमने लगाए।
लगाए।
हाँ जी, पहले जो बुजुर्ग उन्होंने कम लगाए हुए ना, उनको चाहिए था गेहूं ज़्यादा हुए। आजकल देखो कितना, अगर कहीं अभी पीछे देखो फ्लड पड़ा, घरों में खाने के लिए नहीं था, हैं, रोड बंद हो गए, इसलिए तब बुजुर्ग दिन देते हमारे को ऐसे लगाने। तब आपने जौ देखो, ये देखो अभी जौ निकले हैं।
ਹਾਂ, ਜੌ ਨਿਕਲੇ।
देखा? हाँ जी, गेहूं निकलेगा तो हमारा साल का कोटा हो जाता है खाने के लिए।
ਤੇ ਸਬਜ਼ੀ ਵਗੈਰਾ ਇਸ ਟਾਈਮ क्या हो रही है?
इस टाइम अभी फूल गोभी हो रही है, बंद गोभी हो रही है जी। हाँ जी, फ्रासबीन हो रही है जी।
बीजी हुई है।
और देखो बड़े बड़े प्लाट भी जी, अभी नीचे देखो आप, देखे होंगे।
हाँ, लगे हुए।
हाँ जी।
वो फल में एक सेब होता है और इसके अलावा?
यहाँ ज़्यादातर सेब ही है।
सेब ही है।
हाँ, नाशपाती कम है।
नाशपाती।
बिल्कुल जी, बिल्कुल।
ठीक है।
हाँ, सेब का यहाँ ज़्यादा है।
ठीक है, ठीक है।
अब सर्दियों में बस दूध तंदूर लगाओ, भैंचो मजे है सोने के, कोई नहीं तो किसने सोना सीमेंटेड के कमरे में, कितने ठंडे होते हैं, आपको तो पता है।
पूरे मजे। सही बात है।
हाँ, इनमें देखो मजा है।
ਪੂਰੇ ਮਜ਼ੇ ਲੈ ਰਹੇ ਹੋ ਤੁਸੀਂ?
हाँ, पूरी मजे ले रहे हैं।
ਤੇ ਬਰਫ਼ ਕਿੰਨੀ ਪੈ ਜਾਂਦੀ ਇੱਥੇ ਜੀ?
बर्फ काफी पै जाती, 5-6-6 फुट पड़ जाती।
पड़ जाती है।
हाँ जी।
फिर रास्ते बंद हो जाते हैं?
बंद बंद, राशन पानी लाना पड़ता है घरों के लिए, 3 महीने का कोटा लाना पड़ता है। हाँ, घास रखना, ये देखो खड़, ये घास कटाई देखो, ये रखना टाइमली फुल करने पड़ते हैं ये। फिर 3 महीने राशन घर में लाओ, बैठो, खाओ पियो, आनंद करो, भगतो।
3 ਮਹੀਨੇ ਕਿਤੇ ਨਹੀਂ ਜਾਣਾ, ਸਿਰਫ ਘਰੇ ਰਹਿਣਾ ਬਸ।
ਬਰਫ਼ ਨਹੀਂ ਜਾਂਦੀ ਨਾ, ਉਹੀ ਤਾਂ ਗੱਲ ਹੈ।
ਕਾਫੀ ਔਖਾ ਜੀਵਨ ਆ।
ਹਾਂਜੀ, ਬੜਾ।
ਵਧੀਆ ਲੱਗਾ ਗੱਲਬਾਤ ਕਰਕੇ ਤੁਹਾਡੇ ਨਾਲ ਜੀ।
नहीं, बढ़िया बढ़िया, चलो होनी चाहिए ऐसे इंटरेक्ट, आप आए हैं, इंटरेक्ट की अच्छी बात है, आते रहने चाहिए।
ਹਾਂਜੀ। ਠੀਕ ਹੈ।
हाँ।
ਨਮਸਤੇ ਜੀ। ਗਾਉਂ ਦੇ ਵਿੱਚ ਘੁੰਮ ਫਿਰ ਕੇ ਦੇਖਿਆ ਜੀ, ਬਹੁਤ ਪੁਰਾਣਾ ਆ।
ਹਾਂਜੀ।
ਕਾਫੀ ਵਧੀਆ ਲੱਗਿਆ। ਤੇ ਦੱਸੋ ਇੱਥੇ ਤੇ ਲੇਡੀਜ਼ ਵਗੈਰਾ ਕੀ ਕਰਦੇ ਆ ਤੁਸੀਂ ਜ਼ਿਆਦਾ, ਕੀ ਕੰਮਕਾਰ ਆ ਤੇ ਕਿਸ ਤਰ੍ਹਾਂ ਰਹਿੰਦੇ ਆ ਇੱਥੇ?
करती है, ऐसे ही पशु का ख्याल रखती है, देखभाल करती है, दूध निकालती है और इनका वो गोबर वगैरह निकालती है, खेत में जाती है।
ਠੀਕ ਹੈ ਜੀ।
हाँ, खेत में जो बोना हो, बीजना हो, उसको बीजते हैं।
मतलब जितना मर्द काम करता उतना करते हो आप? बराबर?
हाँ, बराबर।
बराबर है ना? हिमाचल ज्यादा करते हो?
ज्यादा करते हम।
ये हिमाचल में देखने को मतलब मिल रहा है ऐसे, वो जगह नहीं है, हिमाचल में है ऐसे, लेडीज ज्यादा काम करती है, हमने देखा मर्द से।
हाँ जी।
तो जब बर्फ पड़ती है उस टाइम तो काफी दिक्कत आती होगी आपको?
नहीं, घर में राशन ला के देते हैं, फिर हमको क्या है, बनाया खाया हो गया।
फिर यहीं रहते हो 3 महीना कहने कहीं नहीं जाते, हमें बताया उन्होंने। ठीक है, ठीक है। तो ठंड काफी होती होगी यहाँ पे?
ठंड तो ज्यादा होती है।
ਚਲੋ ਠੀਕ ਹੈ ਜੀ, ਵਧੀਆ ਲੱਗਿਆ ਗੱਲ ਕਰਕੇ। ਪਸ਼ੂਆਂ ਵਾਸਤੇ ਇਹ ਮਕਾਨ ਬਣਿਆ ਹੋਇਆ ਤੁਸੀਂ ਦੇਖ ਸਕਦੇ ਆ, ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਆ। ਕਿੰਨਾ ਛੋਟਾ ਜਿਹਾ ਦਰਵਾਜ਼ਾ ਆ, ਇਸੇ ਤਰ੍ਹਾਂ ਉਹ ਦੂਸਰਾ ਦਰਵਾਜ਼ਾ ਆ। ਤੇ ਮੈਂ ਤੁਹਾਨੂੰ ਦੱਸ ਵੀ ਦਿੰਦਾ, ਮੈਕਸਿਮਮ ਪਹਾੜੀ ਏਰੀਏ ਦੇ ਵਿੱਚ ਥੱਲੇ ਪਸ਼ੂ ਬੰਨ੍ਹਦੇ ਆ ਤੇ ਉੱਪਰ ਆਪ ਰਹਿੰਦੇ ਆ। ਕਈ ਜਗ੍ਹਾ ਥੱਲੇ ਲੱਕੜਾਂ ਵਗੈਰਾ ਸਟੋਰ ਕੀਤੀਆਂ ਹੁੰਦੀਆਂ ਸਰਦੀਆਂ ਵਾਸਤੇ, ਉਸ ਟਾਈਮ ਕੰਮ ਆਉਂਦੀਆਂ ਆ। बच्चे खेल रहे हैं, क्या खेल रहे हो बच्चों, क्या खेल रहे हो?
गट्टू।
गट्टू कैसे खेलते हैं बताना। अच्छा ऐसे, ओके, क्या बात है।
लगी ब्रेक, लगी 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 ब्रेक लगी ब्रेक लगी ब्रेक लगी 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 ब्रेक वाइप लगी।
और क्या गेम खेलते हो इसके अलावा?
ये।
अच्छा जी।
ये।
ਦੇਖ ਲਓ ਬੱਚੇ ਆਪਣੀ ਜ਼ਿੰਦਗੀ ਦਾ ਪੂਰਾ ਮਜ਼ਾ ਲੈ ਰਹੇ ਆ। ਕਿੰਨਾ ਵਧੀਆ ਹੁੰਦਾ ਬਚਪਨ। ਪੜ੍ਹਦੇ ਪਏ, ਪੜ੍ਹਦੇ क्या कर रहे हो? लिखते। मैं भी यही बोला कि पढ़ रहे हो आप, काम कर रहे हो, होमवर्क। कौन सी क्लास में हो?
फिफ्थ।
फिफ्थ। आप नहीं खेलते? बच्चे खेल रहे हैं वहां पे।
मेरे को काम है।
काम है, काम के बाद जाओगे आप हैं? ਚਲੋ ਵਧੀਆ, ਪੜ੍ਹਨਾ ਚਾਹੀਦਾ।
हाँ जी।
बच्चे पढ़ रहे हैं, होमवर्क?
होमवर्क स्कूल का।
होमवर्क, ठीक है, ठीक है। कौन सी क्लास में पढ़ती है गुड़िया?
बताओ।
6 में पढ़ते हो। पास ही है स्कूल तो, है ना?
यही है।
यही है ना, ऊपर ही है ना?
लिखिया जल्दी कर।
तुम कौन सी क्लास में पढ़ते हो?
ये नहीं पढ़ता अभी।
अभी नहीं पढ़ता, अभी घर में रहता है।
लिख बेटे, यहाँ लिख।
ਸੇਵਾ ਕਰਾਉਂਦਾ ਤੁਹਾਡੇ ਕੋਲ ਆਪਣੀ।
ਤੇ फिर आप यहाँ क्या काम करते हो?
यहाँ पे?
हाँ।
खेती बाड़ी वैसे ही।
बस खेती बाड़ी ना, सारी लेडीज खेती बाड़ी करती जहाँ पे है।
हाँ जी।
ਠੀਕ ਹੈ। ਤੇ ਭੇਡੂ ਵਗੈਰਾ ਤੁਸੀਂ ਰੱਖੇ ਹੋਏ ਆ?
हाँ जी।
ਠੀਕ ਹੈ। ਹਰ ਘਰ ਦੇ ਵਿੱਚ ਕੋਈ ਨਾ ਕੋਈ ਭੇਡੂ ਹੈ ਨਾ?
हाँ जी, एक एक होता रखा सबने।
मतलब ये रखना ही होता है या मतलब वैसे ही?
अपनी अपनी जिसने रखना है वो रख सकता है।
ਅੱਛਾ, ਵੈਸੇ ਮਤਲਬ ਠੀਕ ਹੈ, ਠੀਕ ਹੈ। ਤੇ ਅੱਜ ਕਾਫੀ ਸ਼ਾਂਤੀ ਆ।
ऐसे ही होता है, शाम को सब खाना खुना बना रहे थे।
ਓਕੇ, ਸਭ ਖਾਣਾ, ਠੀਕ ਹੈ, ਠੀਕ ਹੈ।
इसको लिखिए आप।
ਚਲੋ ਠੀਕ ਹੈ ਜੀ।
8 1।
नमस्ते भाजी। ते नमस्ते जी।
नमस्ते जी।
ते आप रंदी?
हाँ जी, घास काटने के लिए।
घास काटने के लिए लगा रहे हैं।
थोड़ी तीखी होनी चाहिए ना।
हाँ, तीखी होनी चाहिए। ठीक है, ठीक।
हाँ जी, तब है होती जल्दी थोड़ी।
ठीक है, ठीक है जी।
जब ठंडी होगी, तीखी नहीं होगी, फिर मतलब टाइम लगता है इसमें ज़्यादा ना।
सही बात है जी।
हाँ जी।
जब तेज हुई तब होता जल्दी ना।
ਠੀਕ ਹੈ ਜੀ।
हाँ, काटनी होती है।
ਤੇ ਗਾਉਂ ਬਹੁਤ ਜ਼ਿਆਦਾ ਤੁਹਾਡਾ ਸੋਹਣਾ ਹੈ ਜੀ।
हाँ जी, बहुत। आपको कैसे लगा है?
ਬੱਚਿਆਂ ਦੀ ਬਹੁਤ ਵਧੀਆ ਲੱਗਾ ਜੀ, ਤੇ ਅਲੱਗ ਆ ਬਿਲਕੁਲ, ਐਨ ਪੁਰਾਣਾ ਤੇ ਅਲੱਗ ਐਨ।
हाँ जी।
हाँ, बहुत पुराना है।
ਬਹੁਤ ਪੁਰਾਣਾ ਹੈ, ਸਹੀ ਗੱਲ ਹੈ। ਸ਼ਾਂਤੀ ਆ।
बहुत शांति है।
ਹਾਂ, ਬਹੁਤ ਸ਼ਾਂਤੀ।
आप कहाँ से हो?
पंजाब से।
पंजाब से। पंजाब में तो बहुत गर्मी होनी।
ਬਹੁਤ ਜ਼ਿਆਦਾ ਜੀ, ਕਹਿਰ ਹੀ ਹੋਇਆ ਪਿਆ ਗਰਮੀ ਦਾ।
गर्मी है हमारे, बहुत अच्छी शांति जगह है हमारी।
हाँ, बहुत बढ़िया जगह आपके है ना।
हाँ जी।
ते आप फिर यहाँ खेती बाड़ी का काम करते हो?
हाँ जी।
और भी कोई काम है इसके अलावा?
बाग बगीचे है, सेब होते हैं हमारे।
और भी कुछ बाग बगीचे, सेब है।
सेब है, बाग बगीचे।
बाग बगीचे।
हो जाती बढ़िया आमदन?
और अपना निकल जाता खर्चा साल सुल का जैसे साल में।
हाँ, चलो बढ़िया।
जैसे जब फसल आई ना ठीक, तब 8-10 लाख का होता है एक साल जैसे।
अच्छा जी।
हाँ जी, सेब।
फिर जैसे गए करते और काम, लहसुन बेचते हम, राजमा होते हैं हमारे।
हाँ, राजमा भी होते हैं।
आलू होते हैं हमारे, ये देखो छल्ली होती, मक्की।
ये देखो मेरे
हाँ, ये देखो इसके अंदर देखो राजमा है।
इसमें देखो चार पांच चीजें इसमें।
मतलब काफी मेहनत करते हो, बढ़िया चल रहा है जीवन।
हाँ, मेहनत तो करनी पड़ती।
मैं देखा कि पहाड़ी एरिया में बहुत मेहनत करते हैं जो गांव ऊपर है, ऊंचाई में है, जो पुराने गांव है।
हाँ।
लेडीज बराबर काम करती है मर्दों के।
एक बराबर करते
एक बराबर।
ऐसे है।
ऐसा है। जैसे तीन रखी है हमने गाय, हम करते गाय का काम ही होता है स्कूल में ना।
अच्छा जी, स्कूल में, ठीक है, ठीक है।
ज्यादा स्कूल के लिए हम दो ही करते और खेती बाड़ी भी संभालनी और गाय भी देखनी, खड्डू रखे हैं दो दो।
अच्छा जी।
शिप नहीं होती।
मैं समझ गया हूँ।
हाँ, वो रखे।
ये जरूर रखते हैं ना हर घर में?
जैसे हमारे माता आती ना, देखो माता के लिए
माता के लिए जे मान लो कोई देव घर में आती तो काटना पड़ता है, बलि चाहिए।
अच्छा, मतलब ये बलि के लिए रखते हो आप?
हाँ, बलि के लिए।
तो तभी रखी हुई है सभी ने ना?
मानता करते ना, जैसे मानता होगी कोई हमारी, आप जैसे आप लोग आए हैं, आपने करनी माता से मानता कि मेरी मनोकामना पूरी होनी चाहिए, और मैं आपके लिए एक खड्डू दे दूंगा।
हाँ जी, हाँ जी।
माता जब सुनेगी, वो पुकार सुनती ना, फिर दे देती।
तभी रखी हुई है सभी ने ना?
हाँ जी, हाँ।
तो लेकिन फिर प्यार क्यों करते हैं? कई देखा हमने, बहुत ज्यादा प्यार करते हैं भेड़ू को, मतलब अपने पास रखते हैं भेड़ू को।
हाँ जी, हाँ जी, वो तो छोटे से आदत पड़ जाती ना, फिर छोटा, फिर साथ चलता है।
ज्यादा नहीं वो टिक सकते, 2-3 साल के ऊपर फिर नहीं वो टिक नहीं सकते।
ठीक है।
जो बकरा होता ना, वो रह सकता है जैसे 6-7 साल तक।
अच्छा जी।
जो ये खड्डू होते हैं, 3 साल के बाद नहीं इसको रख सकते।
नहीं रख सकते हैं।
हाँ।
चलो ठीक है जी।
ठीक है, ओके।
या तो वो हमारे मेहमान।
बड़ा वेट उठाया हुआ आपने।
उठाना पड़ता।
ये अपने पशु के लिए लेके जा रहे हैं?
तब क्या।
ये कितना वेट है इसका? होगा 30-35 किलो तो।
30-35 किलो तो होगा इसका।
होगा, है ना? कितनी दूर से लेकर आए आप?
यहाँ पर इसलिए खेत से।
खेत से, मतलब काफी दूर होगा?
नहीं है वैसे दूर।
अच्छा जी, डेली लेकर आते हो आप?
हैं?
डेली लेकर आते हो?
डेली लाना जाना पड़ता। दो तीन बार।
बहुत मेहनत करते हो आप।
मेहनत करनी पड़ती। क्या होना, यहाँ बर्फ पड़ती। बारिश आती कभी ऐसे जोर शोर से।
ओहो।
जब ऐसा स्टॉक करके रखा, फिर दिया थोड़ा थोड़ा।
ये स्टोर कर लोगे ना आप, है ना?
हाँ।
ਚਲੋ, ਵੇਟ ਬਹੁਤ ਹੈ, ਪਹੁੰਚੋ ਘਰ ਆਪਣੇ। ਸਾਨੂੰ ਇੱਥੇ ਆ ਕੇ ਪਤਾ ਲੱਗਾ ਪਿੰਡ ਦੇ ਵਿੱਚ ਉੱਪਰ ਇੱਕ ਗਰਾਊਂਡ ਆ, ਕਹਿੰਦੇ ਮਿਸ ਨਾ ਕਰਿਓ, ਦੇਖ ਕੇ ਜ਼ਰੂਰ ਜਾਇਓ ਜੇ ਤੁਸੀਂ ਇਸ ਪਿੰਡ ਵਿੱਚ ਆਉਂਦੇ ਆ। ਤੇ ਅਸੀਂ ਹੁਣ ਜਾ ਰਹੇ ਆ, ਸਾਹਮਣੇ ਅਸੀਂ ਜਾਣਾ ਆ ਪਹਾੜੀ ਦੇ ਉੱਪਰ। ਪਹੁੰਚ ਗਏ ਆ ਅਸੀਂ। ਦੇਖ ਸਕਦੇ ਆ ਕਿੰਨਾ ਸੋਹਣਾ ਦ੍ਰਿਸ਼ ਆ। ਪਸ਼ੂ ਵਗੈਰਾ ਲੋਕਲ ਲੋਕਾਂ ਦੇ ਇੱਥੇ ਚਰਦੇ ਪਏ ਆ। ਕਾਫੀ ਲੰਬੀ ਗਰਾਊਂਡ ਆ ਇਹ, ਜਿਹੜੀ ਮੁੱਕਣ ਦਾ ਨਾਂ ਹੀ ਨਹੀਂ ਲੈਂਦੀ। ਤੁਸੀਂ ਵੀ ਜੇ ਇਸ ਪਿੰਡ ਵਿੱਚ ਆਉਂਦੇ ਆ, ਇਹ ਗਰਾਊਂਡ ਜ਼ਰੂਰ ਦੇਖ ਕੇ ਜਾਇਓ, ਭੁੱਲ ਨਾ ਜਾਇਓ। ਹੁਣ ਤੁਸੀਂ ਜਿੱਧਰ ਵੀ ਦੇਖੋਗੇ, ਤੁਹਾਨੂੰ ਕਾਫੀ ਸੰਘਣਾ ਜੰਗਲ ਦੇਖਣ ਨੂੰ ਮਿਲਣਾ ਆ। ਪੂਰਾ ਸ਼ਾਂਤ ਮਾਹੌਲ ਆ। ਜਿਹੜੇ ਇਹ ਪਸ਼ੂ ਚਰਦੇ ਪਏ ਆ, ਇੰਨੇ ਵਧੀਆ ਲੱਗਦੇ ਪਏ ਆ।
ਇਹਨੂੰ ਕਹਿੰਦੇ ਕੁਦਰਤ। ਜੇ ਅਸੀਂ ਇਸ ਪਿੰਡ ਵਿੱਚ ਆਏ ਆ, ਔਖੇ ਜ਼ਰੂਰ ਹੋਏ ਆ, ਪਰ ਇੱਕ ਵੱਖਰਾ ਸਾਨੂੰ ਤੁਸੀਂ ਲਾ ਲਓ ਕਿ ਫੀਲ ਹੋਇਆ ਕਿ ਕੁਦਰਤ ਵਾਕਿਆ ਹੀ ਵੱਸਦੀ ਆ ਇਹਨਾਂ ਪਿੰਡਾਂ ਦੇ ਵਿੱਚ। ਗਰਾਊਂਡ ਦੇ ਵਿਚਕਾਰ ਇਹ ਪੱਥਰ ਪਿਆ ਦੇਖ ਲਓ, ਇੱਕ ਵੱਡੀ ਚਟਾਨ ਆ ਜਿਹੜੀ ਕਿੰਨੀ ਸੋਹਣੀ ਲੱਗਦੀ ਪਈ ਆ। ਇਹਦੇ ਉੱਪਰ ਕੁਝ ਟਾਈਮ ਬਹਿ ਜਾਈਏ ਤੇ ਨਾਲੇ ਰੈਸਟ ਮਿਲ ਜੇਗੀ। ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਲੱਗੇ ਆ ਕਰਨ। ਆਸ ਕਰਦੇ ਆ ਕਿ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ, ਕਿਉਂਕਿ ਤੁਸੀਂ ਦੇਖ ਲਿਆ ਕਿੰਨਾ ਪੁਰਾਣਾ ਇਹ ਪਿੰਡ ਸੀ, ਰਸਤਾ ਵੀ ਕਿੰਨਾ ਸੋਹਣਾ ਸੀ, ਜਿਹੜਾ ਹਰ ਕਿਸੇ ਨੂੰ ਵਧੀਆ ਲੱਗੇਗਾ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਦੇਖ ਲਿਆ ਕਿੰਨੀ ਮਿਹਨਤ ਦੇ ਨਾਲ ਅਸੀਂ ਪੁਰਾਣੇ ਪੁਰਾਣੇ ਪਿੰਡ ਲੱਭ ਕੇ ਤੁਹਾਨੂੰ ਦਿਖਾਈਦੇ ਆ। ਜਿਹੜੇ ਸਬਸਕ੍ਰਾਈਬਰ ਸਾਡੇ ਨਵੇਂ ਆਉਂਦੇ ਆ ਸਾਡੇ ਚੈਨਲ ਤੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕੇ। ਚਲੋ ਹੁਣ ਚੱਲਦੇ ਹਾਂ, ਕਾਫੀ ਟਾਈਮ ਹੋ ਗਿਆ ਤੇ ਜਾ ਕੇ ਰੂਮ ਵਗੈਰਾ ਵੀ ਲੱਭਣਾ ਪੈਣਾ ਸਾਨੂੰ। ਧੰਨਵਾਦ।